ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈ ਮਾਰਨਿੰਗ ਦਾ, ਪੌਣੇ ਕਿਸੇ ਸਾਢੇ ਕੁ ਪੰਜ ਦਾ, ਸਾਢੇ ਕੁ ਪੰਜ ਦਾ ਟਾਈਮ ਹੈਗਾ। ਤੇ ਆਪਾਂ ਨੇ ਬਹੁਤ ਸਾਰੇ ਕੰਮ ਕਰ ਲਏ ਨੇ ਤੇ ਬਹੁਤ ਸਾਰੇ ਰਹਿੰਦੇ ਨੇਗੇ। ਤੁਹਾਨੂੰ ਪਤਾ ਜਿਹੜੀ ਸਵੇਰੇ ਸਵੇਰੇ ਕੰਮਾਂ ਦੀ ਭੱਜ ਦੌੜ ਹੁੰਦੀ ਆ, ਭੱਜ ਦੌੜ ਹੁੰਦੀ ਆ। ਅੱਜ ਛੁੱਟੀ ਹੈਗੀ ਸੁਖਮਨ ਤੇ ਗੁਰਮਨ ਨੂੰ, ਅੱਜ ਹੈਗੀ ਆ ਜੀ ਉਹਨਾਂ ਦੇ ਸਕੂਲ 'ਚ ਮੀਟਿੰਗ, ਤੇ ਅੱਜ ਛੁੱਟੀ ਆ ਉਹਨਾਂ ਨੂੰ, ਤੇ ਸ਼ਨੀਵਾਰ ਅੱਜ, ਤੇ ਜਾਣ ਜਾਂਦੀਆਂ ਨਹੀਂ ਹੈਗੀਆਂ ਸਕੂਲ, ਹਜੇ ਪਈਆਂ ਨੇ, ਉਹਨਾਂ ਦੇ ਡੈਡੀ ਵੀ ਪਏ ਨੇਗੇ, ਤੇ ਬਸ ਠਾ ਕੇ ਲਿਆਉਣੀਆਂ ਉਹਨਾਂ ਨੂੰ। ਤੇ ਆਪਾਂ ਨੇ ਹੋਰ ਮਧਾਣੀ ਲਾਈ ਪਈ ਹੈ, ਸਵੇਰੇ ਸਵੇਰ ਦਾ ਟਾਈਮ ਹੈ। ਪਹਿਲਾਂ ਲੱਸੀ ਬਣਾਈ, ਲੱਸੀ ਅਸੀਂ ਦਹੀਂ ਦੀ ਬਣਾਉਣੇ, ਮਲਾਈ ਰਿੜਕੀ ਹੈਗੀ। ਮਲਾਈ ਵਾਲੀ ਲੱਸੀ ਕੋਈ ਪੀਂਦਾ ਨਹੀਂ, ਮਿੱਠੀ ਜਿਹੀ ਹੁੰਦੀ ਹੈ, ਖੱਟੀ ਨਹੀਂ ਹੁੰਦੀ, ਕਿਉਂਕਿ ਮੈਂ ਜਾਗ ਨਹੀਂ ਲਾਉਂਦੀ ਹੈਗੀ ਮਲਾਈ ਨੂੰ। ਜੇ ਜਾਗ ਲਾ ਲਾਂ ਫਿਰ ਤਾਂ ਪੀਣ ਵਾਲੀ ਲੱਸੀ ਹੋ ਜਾਂਦੀ ਆ, ਫਿਰ ਵੀ ਐ ਨਗੋਚਾਂ ਜਿਹੀਆਂ ਕਰੀ ਜਾਂਦੇ ਨੇ। ਫਿਰ ਅਸੀਂ ਲੱਸੀ ਪੀਣ ਵਾਲੀ ਅਲੱਗ ਬਣਾ ਲੈਂਦੇ ਹਾਂ, ਤੇ ਜਿੱਦੇ ਮਲਾਈ ਰਿੜਕਣੀ ਹੁੰਦੀ ਆ ਉਹ ਅਲੱਗ ਰਿੜਕ ਲੈਣੇ ਆ ਜੀ। ਆਟਾ ਗੁੰਨ ਲਿਆ, ਚਾਹ ਬਣਾ ਲਈ, ਪੀ ਲਈ, ਧਾਰ ਕੱਢ ਲਈ ਹੈਗੀ, ਤੇ ਬਾਹਰ ਦੀ ਸਫਾਈ ਕਰ ਲਈ ਹੈ। ਕੱਚਾ ਵਿਹੜਾ ਰਹਿੰਦਾ ਸੰਭਰਨ ਵਾਲਾ, ਤੇ ਉਹ ਆਪਾਂ ਸੰਭਰ ਲਾਂਗੇ, ਹੈ ਨਾ ਜੀ। ਤੇ ਅੱਜ ਕੁਛ ਫਰਕ ਹੈਗਾ ਵੀ ਰਾਤ ਕਿਤੇ ਮੀਂਹ ਪਿਆ ਹੋਊ, ਪਰ ਅੱਜ ਸ਼ਨੀਵਾਰ ਆ, ਸਾਡੇ ਜੀ ਬਿਲਕੁਲ ਮੀਂਹ ਨਹੀਂ ਪਿਆ। ਮੀਂਹ ਪੈਣ ਦੀ ਸੰਭਾਵਨਾ ਹੈਗੀ ਆ ਕਿਉਂਕਿ ਬੱਦਲਵਾਈ ਹੈਗੀ, ਬੱਦਲਵਾਈ ਬਣੀ ਹੋਈ ਹੈਗੀ ਬਹੁਤ ਜ਼ਿਆਦੇ, ਤੇ ਲੱਗਦਾ ਤਾਂ ਹੈਗਾ ਮੀਂਹ ਆਊ। ਹਵਾ ਚੱਲਦੀ ਹੈ ਜਿਵੇਂ ਨਾ ਮੀਂਹ 'ਚ ਹਵਾ ਆਉਂਦੀ ਹੁੰਦੀ ਠੰਡੀ ਠੰਡੀ, ਇਸ ਤਰ੍ਹਾਂ ਹਵਾ ਚੱਲ ਰਹੀ ਹੈਗੀ। ਤੇ ਆਪਾਂ ਕਰਦੇ ਹਾਂ ਜੀ ਕੰਮ, ਤੇ ਨਹੀਂ ਤਾਂ ਮੈਂ ਕੱਢਣ ਵਾਲਾ ਪਿਆ ਘਿਓ, ਫਿਰ ਮਧਾਣੀ ਗਰਮ ਸੀ, ਫਿਰ ਮੈਂ ਬਾਹਰ ਦੀ ਸਫਾਈ ਸਫੂਈ ਕਰਨ ਲੱਗ ਗਈ ਚੰਗੀ ਤਰ੍ਹਾਂ, ਹੈ ਨਾ, ਬਾਹਰ ਸਾਫ਼ ਕੀਤਾ। ਤੇ ਉਦੋਂ ਬਾਅਦ ਦੇ ਵਿੱਚ ਹੁਣ ਆ ਕੇ ਮੈਂ ਕਿਹਾ ਚਲੋ ਬਲੌਗ ਸ਼ੁਰੂ ਕਰ ਲੈਂਦੇ ਹਾਂ, ਹੈ ਨਾ। ਜੇ ਆਪਾਂ ਹੁਣ ਬਲੌਗ ਸ਼ੁਰੂ ਕਰਾਂਗੇ ਤਾਂ ਆਥਣ ਤੱਕ ਸਿਰੇ ਚੜੂਗਾ ਆਪਣਾ ਬਲੌਗ। ਤੇ ਜਾਲੀ ਲਾ ਦਿੱਤੀ ਹੈ ਮੱਝਾਂ ਨੂੰ, ਕਿਉਂਕਿ ਇੱਕ ਪਾਸੇ ਰਹਿੰਦੀ ਹੈਗੀ। ਕੰਮਾਂ ਦਾ ਰਾਤ ਟਾਈਮ ਹੋ ਗਿਆ ਤੀ, ਸਾਢੇ ਪੰਜ ਪੌਣੇ ਛੇ ਹੋ ਗਏ ਸੀ ਸਾਨੂੰ, ਢਾਈ ਵਜੇ ਲੱਗੇ ਸੀ ਸਿਉਂਦਿਆਂ ਨੂੰ ਲਾਉਂਦਿਆਂ ਨੂੰ। ਤੇ ਇੱਕ ਪਾਸੇ ਸਿਉਂਤੀ ਪਈ ਆ, ਬਸ ਟੰਗਣ ਵਾਲੀ ਰਹਿੰਦੀ ਆ, ਉਹ ਅੱਜ ਟੰਗ ਦਾਂਗੇ, ਕੂਲਰ ਧਰ ਦਾਂਗੇ, ਤੇ ਜਿਹੜਾ ਕੰਮ ਆ ਉਹ ਸਾਰਾ ਨਿਬੇੜ ਦਾਂਗੇ ਆਪਾਂ। ਤੇ ਲਿਆਉਣੀ ਆ ਹੁਣ ਉਹਨਾਂ ਨੂੰ ਮੈਂ ਠਾ ਕੇ, ਨਹੀਂ ਤਾਂ ਮੇਰਾ ਵਿਹੜਾ ਸੰਭਰਨ ਵਾਲਾ ਪਿਆ। ਮੈਂ ਪਹਿਲਾਂ ਘਿਓ ਕੱਢਦੀ ਆਂਗੀ, ਜੇ ਘਿਓ ਕੱਢਦੇ ਕੱਢਦੇ ਉਤਰੇ ਉਤਰੇ ਪਿਓਤੀ, ਨਹੀਂ ਫਿਰ ਉਹਨਾਂ ਨੂੰ ਮੈਂ ਠਾ ਕੇ ਲਿਆਉਣੀ ਆਂਗੀ। ਠੀਕ ਆ ਜੀ। ਤੇ ਨਹੀਂ ਠਾ ਕੇ ਲਿਆਉਣੀ ਆਂਗੀ ਉਹਨਾਂ ਨੂੰ, ਫਿਰ ਆ ਕੇ ਚਾਹ ਪਾਣੀ ਪੀ ਲੈਣਗੇ। ਫਿਰ ਚਾਹ ਵੀ ਮੈਂ ਕਵੇਲੇ ਕਰਦੀ ਆਂਗੀ, ਤੇ ਇਸ ਕਰਕੇ ਵੀ ਨਾ ਚਾਹ ਸਾਰਿਆਂ ਦੀ ਫਿਰ ਖਰਾਬ ਹੋ ਜਾਂਦੀ ਹੈਗੀ।
ਤੇ ਬੀਬੀ ਨੇ ਵੀ ਚਾਹ ਹੁਣ ਪੀ ਲਈ ਹੈ ਤੇ ਬਸ ਆਪਾਂ ਆਪਣੇ ਕੰਮਾਂ ਤੇ ਸ਼ੁਰੂ ਆਂਗੇ ਤੇ ਬਣੇ ਰਹੋ ਆਪਣੇ ਬਲੌਗ ਦੇ ਨਾਲ, ਠੀਕ ਹੈ ਜੀ। ਇੱਧਰ ਆਈ ਬੀਬੀ, ਮਾੜਾ ਜਿਹਾ ਘਿਓ ਦੇਖ ਲੈ, ਉਹ ਤਾਂ ਘੱਟ ਹੀ ਹੈ ਗੈਸ, ਨਿਕਲਦਾ ਤਾਂ ਨਹੀਂ। ਉਹ ਤਾਂ ਗੈਸ ਘੱਟ ਵਾਲੀ ਤੀ ਧਰਿਆ ਮੈਂ। ਆਹ ਪਾਸੇ ਰਹਿ ਗਈ ਜਾਲੀ ਲਾਉਣ ਵਾਲੀ, ਤੇ ਲਾਉਣੇ ਆਂਗੇ ਆਪਾਂ ਕੰਮ ਕਰਕੇ। ਬਹੁਤ ਸਾਰੇ ਕੰਮ ਪਏ ਨੇ ਕਰਨ ਵਾਲੇ, ਸਾਰੇ ਕਰ ਲਾਂਗੇ ਅੱਜ। ਠੰਡ ਹੈ, ਠੰਡ ਦੇ ਵਿੱਚ ਤਾਂ ਕੰਮ ਨਿਬੜਦਾ, ਜਦੋਂ ਗਰਮੀ ਹੁੰਦੀ ਆ ਉਦੋਂ ਹੀ ਨਿਬੜਦਾ। ਛੋਟੇ ਮਾਂਜੇ ਨਾਲ ਠੀਕ ਆਊ ਤਾਂ। ਕੱਲ ਸੰਭਰਿਆ ਨਹੀਂ ਗਿਆ ਵਿਹੜਾ, ਮੀਂਹ ਪਿਆ, ਮੀਂਹ ਪਿਆ ਕਰਕੇ ਨਾ ਗਿੱਲਾ ਵਾਲਾ ਸੀਗਾ। ਅੱਜ ਦੁੱਗਣਾ ਕੂੜਾ ਹੋ ਗਿਆ ਵਿਹੜੇ ਵਿੱਚ। ਉਹਨਾਂ ਨੂੰ ਠਾ ਆਉਂਦੇ, ਠਾਤਾ ਸੀ। ਮੈਂ ਤੇ ਕਰ ਲੈਂਦੀ ਕੋਈ ਕੰਮ ਕਾਰ। ਮੈਂ ਧੁੱਪ ਚੜ੍ਹਦੀ ਹੁਣ, ਧੁੱਪ ਚੜ੍ਹਨ ਤੋਂ ਪਹਿਲਾਂ ਪਹਿਲਾਂ ਨਿਬੜ ਜੇ ਕੰਮ। ਮੇਰਾ ਉਹ ਹੋ ਜਾਂਦਾ ਕੱਖ ਕੰਡਾ ਜਿਹਾ ਬਾਹਰ ਹੋ ਜਾਂਦਾ ਬਾਹਰ ਫਸ ਕੇ। ਲੋ ਜੀ, ਆਪਾਂ ਨੇ ਭੱਜ ਭੱਜ ਕਰ ਲਏ ਨੇ ਕੰਮ। ਸਰਦਾਰ ਜੀ ਪਾ ਰਹੇ ਨੇ ਅੱਜ ਕੱਖ, ਕਿਉਂਕਿ ਸਰਦਾਰ ਜੀ ਦੀ ਡਿਊਟੀ ਘਰੇ ਆ, ਕਿਉਂ ਆਪਣਾ ਚਾਰਾ ਟੋਆ ਸਮਾਰਨਾ, ਉਹ ਸਮਾਰਨਗੇ ਜੀ ਟੋਆ। ਨਹੀਂ, ਆਹ ਤਾਂ ਮੇਰੀ ਧੋ ਗਿੱਲੀ ਆ ਚੁੰਨੀ ਹਨਾ, ਧੋਤੀ ਹੋਈ ਉਹ ਵੀ ਲੈਣੀ, ਉਹ ਸੁੱਕ ਗਈ। ਤੇ ਸਰਦਾਰ ਜੀ ਸਾਫ਼ ਕਰਨਗੇ ਟੋਆ, ਆਪਾਂ ਦਸ ਵਾਲੀ ਚਾਹ ਕਰ ਲਈ ਹੈ। ਆਪਾਂ ਅੱਜ ਖੇਤ ਜਾਂਦੇ ਹਾਂ ਅੱਜ ਮੂੰਗੀ ਤੋੜਨ। ਸੁਖਮਨ, ਗੁਰਮਨ, ਬੀਬੀ, ਮੈਂ, ਨਵੀ ਦਾ ਡੈਡੀ, ਨਵੀ ਦੀ ਮੰਮੀ ਸਾਰੇ ਜਾਂਦੇ ਹੈ।
ਨਵੀਂ ਨਹੀਂ ਆਂਦੀ? ਨਵੀਂ।
ਪਤਾ ਨਹੀਂ, ਨਵੀ ਤਾਂ ਨਹੀਂ ਜਾਊ, ਪਤਾ ਹੀ ਨਾ ਜਾਊਗੀ ਬੀਬੀ। ਆਹੋ, ਕੀ ਕਹਿੰਦੇ ਹੁੰਦੇ ਨੇ, ਹਮ, ਆਪਣਾ ਆ ਦੋ ਕਿਲੋ ਵਾਲੀ ਕੈਨੀ ਵਾਧੂ ਆ।
ਹੋਰ।
ਮੂੰਗੀ ਦੋ ਕਿਲੋ ਵਾਲੀ ਕੇਨੀ ਚਾਹ ਦੀ ਭਰ ਲੈਣੇ ਆ ਤੇ ਇੱਕ ਬਾਹੋ ਪਾਣੀ ਵੀ ਵੀ
ਪਾਣੀ ਦਾ ਆਪਾਂ
ਮਲਾ ਮੋਟਰ ਚੱਲਦੀ, ਉਹੀ ਪੀ ਲਾਂਗੇ।
ਹੂੰ, ਉਹ ਤਾਂ ਗਾਰੇ ਵਾਲਾ ਉਹ ਨੀ ਪਾਣੀ ਪੀਣ ਵਾਲਾ।
ਹੈਂ, ਪੀਣ ਵਾਲਾ ਨੀ?
ਕੁਲਦੀਪ ਤੋਂ ਮੰਗਾ ਲਾਂਗੇ, ਕੈਂਪਰ ਚੱਕ ਲਈ, ਪਵਾ ਕੇ ਲੈ ਜੂ, ਨਹੀਂ ਤੋਂ ਢੋਲੀ ਭਰ ਲੈਣੇ ਧੋ ਕੇ।
ਆਹੋ, ਨਹੀਂ ਆ ਤੋ
ਉੱਥੋਂ ਪਵਾ ਲਿਆਉਣਗੇ।
ਉਹ ਤਾਂ ਸਵਾਦ ਨਹੀਂ।
ਉਹ ਉਹ ਕਿਹੜਾ ਆਰੋ ਕਰਦਾ, ਉਹ ਤਾਂ ਦੂਜਾ ਹੀ ਠੰਡਾ ਪਾਣੀ ਹੈ।
ਹੂੰ, ਉਹ ਤਾਂ ਨਹੀਂ ਸਵਾਦ ਹੈਗਾ। ਬਰਫ ਦਾ ਡੋਂਗਾ ਕੱਢ ਲੈਣੇ ਤੇ ਪਾ ਲੈਣੇ ਪਾਣੀ।
ਆ ਪਈ ਇਹਦੇ ਡੈਡੀ ਦੀ ਚਾਹ, ਆਪਾਂ ਆਪਣੀ ਕੇਨੀ ਭਰ ਲਈਏ।
ਹੈ ਹਰਜੀਤ,
ਹਾਂ, ਕੀ ਕਹੇ ਬੀਬੀ?
ਰੱਖਦਾ ਹਾਂ ਆ ਕੇ ਪਾਣੀ ਦੀ ਫੇਰ ਕੁਲਦੀਪ ਲੈ ਜੂ ਵਿੱਚ ਦੀ
ਕੇਨੀ? ਹਾਂ, ਆਪਾਂ ਆਹੋ ਆਪਾਂ ਤੁਰ ਕੇ ਜਾਵਾਂਗੇ, ਤੁਰ ਕੇ
ਇਹ ਬਰਫ ਕੱਢ ਲੈ ਕੋਈ
ਮੈਂ ਲਾ ਦੂੰ ਜਿਹੜੇ।
ਤੁਰ ਕੇ ਜਾਵਾਂਗੇ।
ਹੋਰ ਕਿਹਾ ਹੱਥ ਛੱਡ ਕੇ
ਅੱਛਾ, ਇੱਥੇ ਲੈ ਜਾਓ ਝੂਟਾ ਦੁਬਾਰੋਂ
ਹਾਂ ਚੱਲਾ ਦੇਖਦਾ
ਏਅਰ ਕੈਨੇਡਾ ਹੋਊਗੀ ਉਰੇ ਤਾਂ।
ਜਹਾਜ਼ ਦਾ। ਔਰ ਅੱਜ ਸਰਦਾਰ ਜੀ ਨਾ ਲਿਬੜੇ ਫਿਰਦੇ ਨੇ, ਕੱਖ ਪਾਉਂਦੇ ਨੇ।
ਰੋਜ਼ ਹੀ ਮੈਂ ਪਾਉਣਾ ਕੱਖ ਨਹੀਂ ਤਾਂ ਇੱਕ ਅੱਧਾ ਦਿਨ ਪਤਾ ਨਹੀਂ ਕਿੱਥੇ ਪਾਤੇ, ਪਤਾ ਹੀ ਨਹੀਂ।
ਹੂੰ, ਉਹ ਨਾ ਵੱਡੇ ਬੱਠਲ ਚ ਭਿਉਂ ਦਿਓ ਲੇਟੀ, ਜਾਂ ਉਹ ਲਾਲ ਚ ਭਿਉਂ ਦਿਓ। ਲਾਲ ਉਹ ਬੱਠਲ ਜਿਹੜਾ ਖੁੱਲੀ ਚ ਪਿਆ ਲਾਲ ਬੱਠਲ
ਉਹ ਤੇ ਆਪਣਾ ਛੱਡ ਫੜਾ
ਨਾ, ਉਹ ਚ ਨੀ ਲੋਟ ਆਉਂਦੀ, ਉਹ ਤਾਂ ਭੰਨ ਦੰਦੀਆਂ ਨੇ। ਕਰਨਾ ਪੈਂਦਾ ਜਦੋਂ ਸਰਦਾਰ ਜੀ ਜਾਂਦੇ ਨੇ, ਮੈਂ ਕਰਕੇ ਦਿੰਨੀ ਆ। ਖੇਤ ਟਾਈਮ ਆ ਦਸ ਵੱਜਣ ਵਾਲੇ ਹੋਣਗੇ, ਨੌ ਸਾਢੇ ਨੌ ਹੋ ਗਏ ਹੋਣਗੇ ਹਨਾ ਗੁਰਮਣ ਕੇ ਵੱਧ ਹੋ ਗਿਆ।
ਹਮ, ਨੌ ਸਾਢੇ ਨੌ ਸਹੀ ਹੋ ਗਏ।
ਆ ਕੇ ਕੰਮ ਕਰਨੇ ਔਖੇ ਹੋ ਜਾਣਗੇ। ਆਹ ਕੱਪ ਚ ਕੱਢ ਕੇ ਤੇਰੇ ਡੈਡੀ ਚਾਹ ਵੀ ਮਾਂਜ ਹੀ ਦਿੰਨੀ ਆ। ਆ ਕੇ ਤਾਂ ਆਪ ਨੂੰ ਹੀ ਮਾਂਜਣੇ ਪੈਣਗੇ ਬਹਿਣੇ। ਆਹ ਡੈਡੀ ਚਾਹ ਆ ਮਾਂਜ ਗੁਰਮਣ, ਤੂੰ ਮੋਬਾਈਲ ਕੱਟ। ਆ ਬਰਫਾ ਡਾਉਂਗਾ, ਆ ਕੇਨੀ ਚ ਪਾ ਦੇ, ਇਹ ਡਾਉਂਗਾ ਭਰ ਕੇ ਧਰ ਦੇ, ਮੈਂ ਭਾਂਡੇ ਮਾਂਜ।
ਇਹ ਤਾਂ ਫਿਰ ਆਉਣਗੇ ਹੁਣ, ਫਿਰ ਕਿਹੜਾ ਤੋੜ ਲਾਂਗੇ। ਜੇ ਉਹਨੇ ਤੜਾਉਣੀ ਹੈਗੀ ਤਾਂ ਕੁਛ ਨਹੀਂ ਆਉਂਦਾ ਹੈਗਾ ਜੇ ਨਾ।
ਇੱਥੇ ਮੈਂ ਡੇਗ ਲੂੰ, ਚਟਣੀ ਕੁੱਟ ਲਾਂਗੇ, ਹੋਰ ਥਿਆ ਜਾਣਗੇ।
ਉਹ ਉੱਥੋਂ ਸੋਨੀ ਲੈ ਕੇ ਗਿਆ ਜੀ ਬੜਾ।
ਉਹ ਚ ਵੇਲਾਂ ਵਾਲੀਆਂ ਤੇ ਉਹਦੇ ਵਿੱਚ ਵੇਲਾਂ ਵਾਲੀਆਂ ਨੇ, ਚਿਬੜਾਂ ਦੀ ਚਟਣੀ ਕੁੱਟ ਲਾਂਗੇ।
ਬੇਲਾਂ ਵਾਲੀਆਂ ਨੇ ਵਿੱਚ। ਨਾ ਚਾਹ ਪੀ ਕੇ ਫਿਰ ਇਹਨੇ ਮੀਂਹ ਆਜੂ, ਚਾਹ ਪੀ ਲਓ।
ਤੁਹਾਡੀ ਚਾਹ ਮੈਂ ਕੱਪ ਚ ਕੱਢ ਕੇ ਫਰਿੱਜ ਦੇ ਉੱਤੇ ਧਰੇ, ਠੰਡੀ ਨਾ ਹੋ ਜੇ, ਪੀ ਲੋ ਜਾ। ਟੋਆ ਸਾਫ ਮੇਰੇ ਆਉਂਦੇ ਨੂੰ ਚਾਹੀਦਾ।
ਹੈ ਨਹੀਂ ਮੇਰੇ ਪਾਪਾ,
ਪਾਪਾ ਤਾਂ ਉਹਨਾਂ ਦੇ ਗਿਆ ਹੈ।
ਪਾਪੇ ਨੂੰ ਮੈਂ ਛੱਡ ਕੇ ਜਾਣਾ ਹੈ। ਪਾਪਾ ਕਹਿੰਦਾ ਮੈਂ ਉਹ ਕਰਨਾ।
ਚਾਹ ਉਰੀ ਪੀਉਂ ਕਰ,
ਲੈ ਪਾ ਹਰਜੀਤ।
ਨਾ ਮੈਂ ਤਾਂ ਜਾਣਾ,
ਉਹ ਬਾਹਰ ਖੁੱਲਾ ਪਿਆ, ਜਿੰਦਾ ਕੁੰਦਾ ਨਹੀਂ।
ਬਸ ਜਾਣਾ ਮੈਂ।
ਨਵੀਂ ਮੈਨੂੰ ਕਹਿੰਦੀ ਤੂੰ ਤਾਂ ਕਰੀ ਖਰੀ ਹੈ ਗੇਤੀ, ਜੇ ਤੈਂ ਕਰਨੀ ਹੋਵੇ ਤੂੰ ਕਿੱਥੋਂ ਕਰ ਲੇਂਗੀ।
ਸੜੀ ਹੋਈ ਮੋਟੋ। ਮੈਂ ਤਾਂ ਤੋੜ
ਤੂੰ ਵੀ ਰਹਿਣਾ ਤਾਊ।
ਕਹਿੰਦੀ ਕਹਿੰਦੇ ਸਾਨੂੰ ਤਾਂ ਕਹਿੰਦੇ ਅਸੀਂ ਕਈ ਵਾਰੀ ਰੋਜ਼ ਵੀ ਪੀਂਦੇ ਪਾਣੀ
ਮੈਂ ਤਾਂ ਤੋੜਤੀ
ਹੂੰ।
ਖਾਲ ਚੋਂ। ਮੈਂ ਬਈ ਮੈਂ ਇੱਥੋਂ ਤਾਂ ਪੀਤਾ ਨਹੀਂ ਜਾਂਦਾ ਹੈਗਾ।
ਇੰਨਾ ਟਾਈਮ।
ਤੇ ਤਾਊ ਦਾ ਆਪ ਚੱਲਿਆ ਮੰਮੀ।
ਤੂੰ ਵੀ ਕੁੜੀ ਸੱਚ ਨਹੀਂ ਲਾ ਦੇ।
ਆ ਪਈ ਨੂੰ ਘਰੇ ਬਿਠਾਇਆ ਉਹ।
ਉਹ ਜਗ੍ਹਾ ਨਹੀਂ ਆਈ
ਇਹਨੂੰ ਕਿਹਾ ਸੀ ਹੁਣ
ਲੈ।
ਲਵੀ ਨੂੰ ਲੈਣ ਗਏ
ਗਾਹਾਂ ਨੂੰ ਕਰਕੇ ਲਾ ਦੀ।
ਨਾ ਉਹ ਤਾਂ ਘਰੇ ਹੈਗੀ।
ਉਹ ਚਾਹ ਚੱਕ ਲਿਆ ਹੋਰ
ਇੱਥੇ ਪਰ ਉਰੇ ਪੀ ਲਾਂਗੇ।
ਠੀਕ ਹੈ, ਭਾਂਡਾ
ਉਹ ਚਾਹ ਦੀ ਘੁੱਟ ਉੱਥੇ ਜਾਵਾਂਗੇ ਫਿਰ।
ਆਹੋ ਕਰ ਲਿਓ, ਮੈਂ ਟਰਾਲੀ ਪਾ ਵਿੱਚ ਲਾ ਲਿਆ, ਮੈਂ ਕਹੀਂ ਖੜ
ਦੋ ਬੋਰੀਆਂ ਚੱਕੀ ਜਾਣਾ ਵੀ ਬਹੁਤ ਨੇ।
ਖੇਤ ਫਸ
ਕੀ ਡਿੱਗ ਪਿਆ? ਆ ਬੇਲਣ ਦੀ ਬਰੀਕ ਬਹੁਤ।
ਹਾਏ।
ਕੋਈ ਇੱਟ ਪੜਿੱਟ ਵੀ ਨੀ।
ਮਿੱਠਾ ਮੁੱਠਾ ਦੇਖ ਲੈ ਤੇ ਕਿਹਨੇ ਬਣਾਈ ਚਾਹ?
ਮੈਂ ਹੀ ਪਾਇਆ।
ਕਿ ਗੁਰਮਨ ਨੇ ਪਾਇਆ ਚਾਹ ਗੁੜ?
ਨਾ ਨਾ, ਮੈਂ ਪਾਇਆ ਤੀ।
ਹਾਂ,
ਮੈਂ ਤਾਂ ਕੱਲਾ ਪਾਣੀ ਪਾਇਆ ਸੀ।
ਕਾਏ ਜਾਣੇ ਆਪਾਂ
ਤੁਸੀਂ ਪੀਓਗੇ ਨੀ?
ਮੈਂ ਨਹੀਂ ਪੀਂਦੀ।
ਲੋ ਜੀ, ਆਉਣ ਸਾਰ ਸਾਨੂੰ ਚਾਹ ਦੀ ਹੋ ਗਈ, ਚਾਹ ਪੀਂਦੇ ਆ
ਜਦੋਂ ਚਾਹ ਪੀਓਗੇ ਮੀਂਹ ਆ ਜੂ।
ਬਸ ਰਾਜ ਹੋਰ ਤੂੰ ਪਾਈ।
ਹੈ।
ਜਦੋਂ ਚਾਹ ਪੀਵਾਂਗੇ ਮੀਂਹ ਆ ਜੂ।
ਚਾਰ ਹੀ ਨੇ।
ਹੋਰ ਕਿਣ ਭੂਰ ਜੀ ਡਿੱਗਦੀ ਆ, ਕੋਈ ਕੋਈ ਕਣੀ ਜੀ ਆ, ਇਹ ਜਿਹੇ ਚ ਨਾ ਜੀ ਬਹੁਤ ਲੱਗਦਾ ਹੈਗਾ।
ਉਹ ਨਹੀਂ ਪੀਂਦੀ ਹੈਗੀ, ਕੁਲਦੀਪ ਆ ਕੇ ਪੀ ਲੈ।
ਆ ਵੀ ਆਪਣੀ ਮੱਕੀ ਹੈਗੀ ਤੇ ਆ ਆਪਣੀ ਮੂੰਗੀ ਹੈਗੀ ਠੇਕੇ ਵਾਲੇ ਵਾਹਣ ਚ, ਤੇ ਆ ਆਪਣੀ ਜੀਰੀ ਹੈਗੀ, ਕਿੰਨੀ ਸੋਹਣੀ ਹੋ ਗਈ।
ਹੋਰ ਤਾਂ ਬਾਹਲੀ ਸੋਹਣੀ ਹੈ। ਹਾਂ,
ਜਿੱਦੇ ਆਪਾਂ ਉਹਦੇ ਦਿਖਾਈ ਤੀ ਉਹਦੇ ਅਰੇ ਬਾਈ ਨਹੀਂ ਸੀ ਹੈਗੀ, ਅੱਜ ਵਧੀਆ ਬੂਝਾ ਹੋ ਗਿਆ ਰੇ।
ਮਾਰ ਮਾਰ ਲਿਆ
ਆਪਣਾ ਛੱਡ।
ਥੋੜਾ ਮੀਂਹ ਮਰਵਾ ਦੂਗਾ।
ਆ ਆਪਣੇ ਜਿਹੜਾ ਨਵਾਂ ਸੈੱਡ ਪਾਇਆ ਸੀ ਉਹ ਹੈਗਾ,
ਉਹਦੇ ਦੀ ਪਈ ਤੇ ਲਾਈ ਤੇ ਜਿੱਦੇ ਲਾਈ ਆ।
ਸਕੂਟਰੀ ਤਾਂ ਸੁਖਮਨ ਨੇ ਸੈੱਡ ਚਲਾ ਦਿੱਤੀ ਹੈ। ਤੇ ਆ ਵੀ ਆਪਣਾ ਵਾਹਣ ਸਾਰਾ ਠੇਕੇ ਵਾਲਾ ਹੀ ਹੈਗਾ। ਆ ਆਪਣਾ ਘਰ ਦਾ ਵਾਹਣ ਹੈਗਾ। ਇਹਦੇ ਵਿੱਚ ਜੀਰੀ ਬਹੁਤ ਸੋਹਣੀ ਹੋਈ ਹੈਗੀ, ਬੂਝਾ ਮਾਰ ਲਿਆ ਜੀਰੀ ਨੇ, ਸਿੱਧੀ ਹੋ ਗਈ ਸੀ ਮੀਂਹ ਨਾਲ। ਜਦੋਂ ਲਾਈ ਆ ਨਾ ਜਿੱਦੇ ਉਹਦੇ ਬਹੁਤ ਜ਼ਿਆਦਾ ਮੀਂਹ ਆਇਆ ਸੀਗਾ, ਫਿਰ ਹਫਤਾ ਲੱਗ ਗਿਆ ਡਾਲ ਲਾਉਂਦਿਆਂ ਨੂੰ ਵਿੱਚ, ਹੁਣ ਵਧੀਆ ਹੋ ਗਈ।
ਗਾਹਾਂ ਵੀ ਹੋਇਆ ਲਾ ਲਾਂਗੇ ਤੇ ਲਾ ਕੇ ਲੈ ਗਈ।
ਕਿੱਧਰੋਂ ਇਹ ਸ਼ੁਰੂ ਕਰਾਂਗੇ ਆਪਾਂ?
ਉਹ ਪਹਿਲੇ ਚ ਤੋੜਾਂਗੇ, ਪਹਿਲੇ ਚ ਬੜੀ ਹੈ।
ਹੈਂ?
ਚੱਲ ਬਹੁਤ ਨੇ, ਮਤਲਬ ਵਾਧੂ ਨੇ ਤੋੜਦੀਆਂ।
ਲੋ ਜੀ, ਆਪਾਂ ਨੇ ਮੂੰਗੀ ਤੋੜਨੀ ਸ਼ੁਰੂ ਕਰ ਦਿੱਤੀ ਆ। ਤੇ ਬ- ਇੱਕ ਭੈਣ ਨੇ ਬਾਹਰਲੀ ਨੇ ਹਨਾ ਫੋਨ ਕੀਤਾ ਸੀਗਾ ਕਿ ਵੀ ਸਾਡੇ ਬੱਚੇ ਦੇਖਣਗੇ ਮੂੰਗੀ ਤੋੜਾਈ ਦੀ ਵੀਡੀਓ, ਤੁਸੀਂ ਜ਼ਰੂਰ ਬਣਾਇਓ, ਵੀ ਸਾਨੂੰ ਤੀਹ ਸਾਲ ਹੋ ਗਏ ਬਾਹਰ ਆਇਆਂ ਨੂੰ, ਸਾਡੇ ਬੱਚਿਆਂ ਨੇ ਮੂੰਗੀ ਦੀ ਫਸਲ ਨਹੀਂ ਦੇਖੀ ਹੈਗੀ। ਤੇ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਮੂੰਗੀ ਦੀ ਫਸਲ ਆਪਣੇ ਇੰਡੀਆ 'ਚ ਕਿਸ ਤਰ੍ਹਾਂ ਦੀ ਹੁੰਦੀ ਹੈਗੀ। ਸੁਖਮਨ ਨੇੜੇ ਹੋਈ। ਆਹ ਬੂਟੇ ਦੀ ਕੋਈ
ਆਹ ਫੁੱਟ ਜੇ ਤੇ ਮੋਟੀਆਂ ਨੇ, ਦੇਖੀਆਂ ਨੀ ਸਾਈਡ ਤੋਂ।
ਜਿਵੇਂ ਹਨਾ
ਇਹ ਖੈੜ ਖੈੜ ਵਾਲਾ ਖੁੱਡਾ ਜਿਹੜਾ, ਉਹ ਮੋਟੀਆਂ ਨੇ।
ਇਹਦੀ ਹਵਾ ਵੱਧ ਪੈਂਦੀ।
ਜਿਵੇਂ ਆਪਣੀ ਚੌਲੇ ਫਲੀ ਕਹਿੰਦੇ ਹੁੰਦੇ ਨੇ, ਲੋਬੀਆ ਹਨਾ, ਚੌਲੇ ਫਲੀ ਨੂੰ ਲੋਬੀਆ ਕਿਹਾ ਜਾਂਦਾ, ਉਸ ਤਰ੍ਹਾਂ ਦੀਆਂ ਦੇਖੋ ਇਹਨਾਂ ਤੇ ਫਲੀਆਂ ਹੁੰਦੀਆਂ ਨੇ। ਆਹ ਕੱਚੀ ਫਲੀ ਆ, ਮੈਂ ਤੋੜ ਕੇ ਦਿਖਾਈ ਆ ਤੁਹਾਨੂੰ। ਜਦੋਂ ਪੱਕ ਜਾਂਦੀ ਹੈ, ਇਹਦੀ ਨਿਸ਼ਾਨੀ ਇਹ ਹੁੰਦੀ ਹੈ, ਇਹ ਕਾਲੇ ਰੰਗ ਦੀ ਹੋ ਜਾਂਦੀ ਹੈ। ਤੇ ਕਾਲੇ ਰੰਗ ਦੀ ਹੋ ਕੇ ਬੱਚਿਆਂ ਨੇ ਆਪਣਿਆਂ ਨੇ ਤੁਸੀਂ ਮੂੰਗੀ ਦੀ ਦਾਲ ਖਵਾਉਂਦੀ ਹੋਵੋਗੇ, ਦੇਖੀ ਹੋਣੀ। ਤੇ ਮੈਂ ਤੁਹਾਨੂੰ ਪਾੜ ਕੇ ਵੀ ਦਿਖਾਉਣੀ ਆ।
ਦੇਖੋ ਜੀ, ਇਹ ਹੈਗੀ ਹੈ ਮੂੰਗੀ ਹਰੀ। ਇਹਨੂੰ ਵੀ ਬਾਕੀ ਕਹਿੰਦੇ ਨੇ ਵੀ ਦਲੀ ਹੋਈ ਮੂੰਗੀ ਕਿਸ ਤਰ੍ਹਾਂ ਹੁੰਦੀ ਹੈ। ਇਹ ਨਾ ਪਹਿਲਾਂ ਭਿਉਂਤੀ ਜਾਂਦੀ ਆ, ਭਿਉਂ ਕੇ ਫਿਰ ਆਹ ਸੁੱਕ ਜੀ ਹੋ ਜਾਂਦੀ ਜਦੋਂ ਚੱਕੀ ਤੇ ਦਲੀ ਜਾਂਦੀ ਆ, ਫਿਰ ਉਹ ਦਲੀ ਹੋਈ ਮੂੰਗੀ ਵੱਜਦੀ ਆ ਜਿਹੜੀ ਆਪਣੀ ਖਿਚੜੀ 'ਚ ਪੈਂਦੀ ਆ।
ਇੱਕ ਖੁੱਡ ਲੈ ਆਏਗੀ ਬੀਬੀ?
ਠੀਕ ਆ ਜੀ। ਤੇ ਇਹਦੇ ਜਿਹੜੇ ਮੂੰਗੀ ਦੇ ਪੱਤੇ ਹੁੰਦੇ ਨੇ, ਜਿਹੜੇ ਮੂੰਗੀ ਦੇ ਪੱਤੇ ਹੁੰਦੇ ਨੇ, ਦੇਖੋ ਲੋਬੀਆ ਬੇਲਾਂ ਜਿਹੜੀਆਂ ਆਪਣੇ ਚੌਲੀ ਫਲੀ ਨੇ ਹੁੰਦੀਆਂ ਨੇ, ਉਹਦੇ ਪੱਤਿਆਂ ਵਾਂਗੂ ਹੀ ਹੁੰਦੇ ਨੇ, ਥੋੜਾ ਉੱਨੀ ਵੀਹ ਦਾ ਹੀ ਫਰਕ ਹੁੰਦਾ ਹੈਗਾ।
ਕੋਈ ਨਾ ਜੀ, ਤੁਰ ਫਿਰ ਕੇ ਜੇ ਤੋੜ ਲਓ।
ਠੀਕ ਆ ਜੀ। ਲੋ ਜੀ, ਤੁਸੀਂ ਬਾਹਰਲੀਆਂ ਭੈਣਾਂ ਨੇ ਹਨਾ ਕਿਹਾ ਸੀਗਾ ਤੁਸੀਂ ਨਾ ਬੱਚਿਆਂ ਨੂੰ ਅੱਜ ਵਾਲੀ ਵੀਡੀਓ ਜ਼ਰੂਰ ਦਿਖਾਇਓ, ਤੇ ਆਪਣੇ ਬੱਚਿਆਂ ਨੂੰ ਵੀ ਹਨਾ ਜ਼ਰੂਰੀ ਹੈਗਾ ਸਾਰੀ ਜਾਣਕਾਰੀ ਦੇਣੀ, ਕਿੱਥੇ ਵੀ ਆਪਣੇ ਬੱਚੇ ਹੈ, ਚਾਹੇ ਬਾਹਰ ਨੇ ਚਾਹੇ ਸ਼ਹਿਰ 'ਚ ਨੇ, ਵੀ ਆਪਣੀ ਖੇਤੀ ਇਸ ਤਰ੍ਹਾਂ, ਆਹ ਫਸਲ ਇਸ ਤਰ੍ਹਾਂ ਹੁੰਦੀ ਹੈਗੀ, ਜ਼ਰੂਰ ਜਾਣਕਾਰੀ ਦਿਓ ਜੀ ਤੁਸੀਂ ਬੱਚਿਆਂ ਨੂੰ। ਲੋ ਜੀ, ਹੁਣ ਆਪਾਂ ਤੋੜ ਰਹੇ ਹਾਂ ਮੂੰਗੀ, ਮੂੰਗੀ ਤੋੜ ਰਹੇ ਹਾਂ। ਤੁਹਾਨੂੰ ਪਤਾ ਹੀ ਹੈ ਆਪਣੀ ਜਿਹੜੀ ਫਸਲ ਹੈ ਸਾਰੀ ਸਾਂਝੀ ਹੁੰਦੀ ਹੈ, ਸਾਂਝੀ ਤੋੜ ਦਿਆਂਗੇ। ਜਿਹਨੇ ਵੱਧ ਰੱਖਣੀ ਉਹ ਵੱਧ ਰੱਖ ਲੈਣਗੇ, ਜਿਹਨੂੰ ਘੱਟ ਰੱਖਣੀ ਉਹ ਘੱਟ ਰੱਖ ਲੈਣਗੇ। ਇਹ ਖਾਣ ਜੋਗਰੀ ਆਪਾਂ ਖਾਣ ਜੋਗਰੀ ਬੀਜਾਂਗੇ, ਆਹ ਤੋੜਾਂਗੇ, ਤੇ ਫਿਰ ਘਰੇ ਇਹ ਸੋਟਿਆਂ ਨਾਲ ਜਿਵੇਂ ਜਿਵੇਂ ਆਪਾਂ ਕੱਢਾਂਗੇ ਉਵੇਂ ਤੁਹਾਨੂੰ ਦੱਸਾਂਗੇ ਵੀ ਇਹਦੀ ਕਢਾਈ ਕਿਵੇਂ ਕਰਾਂਗੇ। ਪਹਿਲਾਂ ਇਹਨੂੰ ਪੰਜ ਸੱਤ ਦਿਨ ਸੁਕਾਵਾਂਗੇ ਧੁੱਪ ਦੇ ਵਿੱਚ। ਵਾਹਿਗੁਰੂ ਹੁਣ ਧੁੱਪਾਂ ਲਾਵੇ ਆਪਣੀ। ਦੇਖੋ ਤੁਸੀਂ ਖੇਤਾਂ ਦੇ ਵਿੱਚ ਮੂੰਗੀ ਦੇ ਜਿਹੜੇ ਹਨਾ ਕਿਸਾਨ ਵੀਰਾਂ ਦੇ ਜਹਾਜ਼ ਭਰੇ ਖੜੇ ਨੇ, ਵਾਹਿਗੁਰੂ ਸੁੱਖ ਰੱਖੇ ਮੀਂਹ ਤੋਂ। ਇਸ ਕਰਕੇ ਆਪਣੀ ਇਹੋ ਜਿਹੀ ਫਸਲ ਹੈ ਜੀ ਮੂੰਗੀ ਦੀ। ਤੁਸੀਂ ਵੀ ਬਾਹਰਲੀਆਂ ਭੈਣਾਂ ਵੀਰ ਜੋ ਵੀ ਬੱਚੇ ਦੇਖਦੇ ਨੇ ਨਾ, ਅਰਦਾਸ ਕਰੋ ਵੀ ਆਪਣੇ ਇੰਡੀਆ 'ਚ ਜਿਹੜੀ ਫਸਲ ਆ ਵੀ ਮੀਂਹ ਦੀ ਸੁੱਖ ਸਾਂਦ ਰਹੇ ਹਨਾ। ਤੇ ਫਸਲ ਪੱਕੀ ਹੁੰਦੀ ਹੈ ਜਦੋਂ ਹਨਾ, ਉਹੀ ਗੱਲ ਆ, ਜੱਟ ਨੂੰ ਘਰੇ ਚੈਨ ਨਹੀਂ ਆਉਂਦੀ ਹੁੰਦੀ ਵੀ ਮੇਰੀ ਫਸਲ ਘਰੇ ਕਿਸਾਨ ਆਪਣੀ ਖੇਤ 'ਚ ਪਈ ਆ ਤੇ ਵੀ ਖਰਾਬ ਹੋ ਗਈ ਮੀਂਹ ਨਾਲ। ਇਸ ਤਰ੍ਹਾਂ ਅਸੀਂ ਤੜਾਈ ਕਰ ਰਹੇ ਹਾਂਗੇ ਮੂੰਗੀ ਦੀ।
ਤਿੰਨ ਸੌ ਰੁਪਏ ਦਿਹਾੜੀ ਤੇ ਆਈਆਂ ਨੇ।
ਦਿਹਾੜੀ ਮੇਰਾ ਜੇਠ ਦੇਊਗਾ ਸਾਨੂੰ, ਜੇਠ ਘਰੇ ਤਾਂ ਗਾਲਾਂ ਮਿਲਣਗੀਆਂ, ਦਿਹਾੜੀ ਮੇਰਾ ਜੇਠ ਦੇਊ।
ਤਿੰਨ ਸੌ ਰੁਪਏ ਦਿਹਾੜੀ ਤੇ ਆਈਆਂ ਨੇ ਇਹ, ਤਿੰਨ ਸੌ ਰੁਪਏ ਦਿਹਾੜੀ ਆ।
ਸਾਨੂੰ ਤਾਂ ਟਾਈਮ ਦੀ ਦਿਹਾੜੀ ਮਿਲੀ ਅੱਜ, ਹੁਣ ਤੱਕ ਤਾਂ ਫ੍ਰੀ ਸੀ।
ਹਾਂ,
ਸ਼ੁਕਰ ਮਿਲ ਗਈ।
ਹੁਣ ਦਿਹਾੜੀ ਦੇ ਰਹੇ ਸੀ, ਉਹੀ ਦਿਹਾੜੀ ਦੇ ਕੱਪੜੇ ਸਮਿਆ ਲਾਂਗੇ ਆਪਦੇ। ਬੁੜੀਆਂ ਦੇ ਕੱਪੜਿਆਂ ਦੀ ਹੁੰਦਾ
ਨਾ ਹਜੇ ਰੋਟੀ ਦਾ ਕਿਹੜਾ ਟਾਈਮ ਆ, ਬਾਰਾਂ ਵਜੇ ਨੇ ਹਜੇ, ਦੋ ਵਜੇ ਖਾਵਾਂਗੇ।
ਅੱਜ ਤਾਂ ਕੁਛ ਨਹੀਂ ਖਾਣਾ ਪੀਣਾ। ਰੋਟੀ ਲਾਹੀ ਵੀ ਹੈਗੀ, ਖਾ ਲਾਂਗੇ ਆਪਾਂ ਉਹਦੀ ਜਾ ਕੇ, ਪਰ ਮੂੰਗੀ ਤੇ ਡਾਓ।
ਹਾਂ, ਮੈਂ ਦਸ ਰੋਟੀਆਂ ਤੁਹਾਡੇ ਉਹ ਆਪਣੇ ਚੱਕ ਲਿਆਉਂ, ਦਸ ਇਹਨਾਂ ਦੇ ਤੁਹਾਡੀ ਹੋ ਜਾਣਗੀਆਂ।
ਇਹ ਗੱਲ ਝੂਠ।
ਚਾਰ ਬੰਨ ਲਿਆਉਂਗਾ ਜਾ ਕੇ, ਨਵੀਂ ਨੂੰ ਫੋਨ ਕਰਦਾ, ਚਾਹ ਧਰ ਦੂਗੀ ਉਹ।
ਆਪ ਪੈ ਜਾਓਗੇ ਹੈ। ਦੇਖ ਲਓ, ਸਾਡੇ 'ਚ ਇੱਕ ਬੰਦਾ ਹੀ ਚਿੜੀ ਫੰਗ ਛਡਾਉਂਦਾ ਹੈਗਾ। ਨਵੀਂ ਦੇ ਡੈਡੀ ਚਿੜੀ ਫੰਗ ਛਡਾਉਂਦਾ, ਕਹਿੰਦਾ ਮੈਂ ਤਾਂ ਤੁਹਾਡੇ ਵਾਸਤੇ ਰੋਟੀ ਪਕਵਾ ਕੇ ਲਿਆਉਣਾਗਾ।
ਉਹ ਫਿਰ ਭੁੱਖ ਲੱਗੀ ਪਈ ਹੈ ਹਨਾ? ਹਨਾ ਕੁੜੀਓ,
ਨਾ ਹਜੇ ਤਾਂ ਸਾ ਸਵਾ ਬਾਰਾਂ ਹੋਏ ਨੇ, ਕੋਈ ਭੁੱਖ ਨਹੀਂ ਲੱਗੀ।
ਰੋਟੀ ਨਹੀਂ ਖਾਣੀ।
ਭੁੱਖ ਲੱਗੀ ਪਈ ਹੈ ਕਿ ਨਾ?
ਰੋਟੀ ਨਹੀਂ ਖਾਣੀ।
ਹੋਰ ਕੀ ਖਾਣਾ?
ਪ੍ਰਬਲੀਨ ਕਹਿੰਦੀ ਮਾਮੀ ਦੇਖੀ, ਮਾਮੀ ਭੁੱਖ ਲੱਗੀ ਆ।
ਲੋ ਜੀ, ਮੀਂਹ ਹਟ ਗਿਆ। ਮੀਂਹ ਪੂਰਾ ਵਧੀਆ ਜ਼ੋਰ ਦਾ ਮੀਂਹ ਆਇਆ ਵੀ ਸੜਾਕੀ ਜੀ ਆਈ ਸੀ ਹਲਕੀ ਜੀ, ਤੇ ਹੁਣ ਹਟ ਗਿਆ। ਵੀ ਨਾ ਤਾਂ ਬਾਹਲੀ ਭੂਰ ਜੀ ਸੀ, ਮੋਟੇ ਪੂਰੇ ਸੀ, ਕੱਪੜੇ ਸਾਰੇ ਭਿੱਜ ਗਏ ਸੀਗੇ। ਤੇ ਹੁਣ ਉੱਤੇ ਮੂੰਗੀ ਗਿੱਲੀ ਹੈਗੀ ਤੇ ਕੁਛ ਉੱਪਰੋਂ ਉੱਪਰੋਂ ਕਮੀਜ਼ ਤਾਂ ਸੁੱਕ ਗਿਆ, ਥੱਲੋਂ ਸਲਵਾਰਾਂ ਗਿੱਲੀਆਂ ਨੇਗੀਆਂ, ਚੁੰਨੀਆਂ ਵੀ ਸੁੱਕਦੀਆਂ ਜਾਂਦੀਆਂ ਨੇ ਹੁਣ ਹਵਾ ਨਾਲ। ਮੀਂਹ ਬਹੁਤ ਸੀਗਾ ਜੀ, ਬਹੁਤ ਸੋਹਣਾ ਲੱਗਦਾ। ਗੱਲ ਕਰ ਹੁਣ ਜੇ ਅਸੀਂ ਖੇਤ ਆ ਗਈਆਂ, ਘਰ ਦੇ ਧੰਦਿਆਂ ਦਾ ਔਖਾ ਵਾ। ਹਾਂ, ਜਿਹੜੀਆਂ ਭੈਣਾਂ ਦਿਆਲਗੜ੍ਹ ਤੋਂ ਵੀਡੀਓ ਦੇਖ ਰਹੀਆਂ ਨੇ, ਸਾਡੇ ਨਾਲ ਵੀਡੀਓ ਕਰਨੀਆਂ ਕਰ ਸਕਦੀ ਹੋ ਭੈਣੇ।
ਜ਼ਰੂਰ।
ਜਿਹੜੇ ਨੇੜੇ ਦੇ ਵਿਊਵਰ ਨੇ, ਕੋਟ ਦਿੰਦੇ ਨੇ, ਸਪਾਲਾਂ ਦੇ, ਕਾਲੇ ਕਿਆਂ ਦੇ, ਉਹ ਵੀ ਭੈਣਾਂ ਆ ਸਕਦੇ ਨੇ ਮੋਟਰਸਾਈਕਲ ਸਕੂਟਰੀ ਤੇ। ਮੈਂ ਵੀ ਤੜਾਊਂ, ਫਿਰ ਆਪਾਂ ਬਲੌਗ ਇਕੱਠੇ ਬਣਾਵਾਂਗੇ ਸਾਰੇ। ਠੀਕ ਆ, ਆ ਜਾਓ।
ਹਾਂ,
ਹੁਣ ਆਪਾਂ ਇੱਕ ਫਾਂਟ ਲਾ ਦਿੱਤੀ ਆ, ਦੂਜੀ ਫਾਂਟ ਨੂੰ ਚੱਲਿਆਂਗੇ। ਇੱਕ ਫਾਂਟ ਚੋਂ ਇੱਕ ਬੋਰੀ ਹੋ ਗਈ, ਬੋਰੀ ਚੋਂ ਬਚ ਗਈ ਇੱਕ ਬਾਲਟੀ, ਪਈ ਨਹੀਂ ਹੈਗੀ। ਤੇ ਆਹ ਫਾਂਟ ਲਾ ਕੇ ਦੇਖਦੇ ਹਾਂ ਆਪਾਂ, ਡੇਢ ਵਜੇ ਤੱਕ ਤੋੜਾਂਗੇ, ਦੋ ਵਜੇ ਤੱਕ, ਫਿਰ ਘਰੇ ਆਪਣੇ ਕੰਮਾਂ ਦੇ ਟਾਈਮ ਹੋ ਜਾਣਗੇ, ਮੱਝਾਂ ਦਾ ਟਾਈਮ ਹੋ ਜੂ।
ਉਹ ਉੱਥੇ ਹੀ ਪਈਆਂ ਰਾਜ ਫੁੱਲ।
ਲੋ ਜੀ, ਆਪਾਂ ਖੇਤੋਂ ਮੂੰਗੀ ਤੋੜ ਕੇ ਆ ਗਏ ਆਂਗੇ। ਤੇ ਜੇ ਮੇਰੀਆਂ ਧੀਆਂ ਪਹਿਲਾਂ ਆਈਆਂ ਸੀ, ਅੱਜ ਛੁੱਟੀ ਸੀ ਨੇ, ਮੂੰਗੀ ਤੜਾਇਆ ਆਈਆਂ ਨੇ। ਘਰੇ ਆ ਆ ਕੇ ਪਹਿਲਾਂ ਚਾਹ ਕਰ ਲਈ
ਇੱਕ ਮਿੰਟ ਦਾ
ਤੇ ਇਹਨੇ ਚਾਹ ਕਰ ਲਈ। ਹੁਣ ਅਸੀਂ ਚਾਹ ਪੀਂਦੇ ਆਂਗੇ। ਸਰਦਾਰ ਜੀਆਂ ਨੇ ਨਿਬੇੜ ਦਿੱਤਾ ਆਪਦਾ ਕੰਮ। ਆਪਦਾ ਕੰਮ ਕੀ, ਇਹਨਾਂ ਨੇ ਟੋਆ ਟੂਆ ਸਾਫ਼ ਕਰਤਾ, ਤੁਹਾਨੂੰ ਦਿਖਾਉਣਿਆਂ ਨੇ। ਅਸੀਂ ਚਾਹ ਪੀ ਲਈ ਨੇ, ਦਮ ਲੈ ਲਈਏ। ਤੇ ਅੱਜ ਵਧੀਆ ਠੰਡ ਸੀ, ਦੋ ਬੋਰੀਆਂ ਟੁੱਟ ਗਈਆਂ ਮੂੰਗੀ ਦੀਆਂ ਤੇ ਇੱਕ ਦੋ
ਸਾਰਾ ਟੱਬਰ ਗਿਆ ਬੋਰੀਆਂ।
ਲੈ ਉਹ ਫਿਰ ਬਰੀਕ ਹੁੰਦੀ ਹੈ, ਬਰੀਕੀ ਕੰਮ ਹੁੰਦਾ। ਦੋ ਮੂੰਗੀ ਦੋ ਬੋਰੀਆਂ ਹੋਰ ਤੋੜ ਲਾਂਗੇ, ਸਾਨੂੰ ਖਾਣ ਨੂੰ ਵਾਧੂ ਹੈਗੀ। ਬਾਕੀ ਕੰਬਾਈਨ ਤੋਂ ਵਢਾਵਾਂਗੇ, ਕਿਉਂਕਿ ਜੇ ਲੇਬਰ ਤੋਂ ਤੜਾਉਣਾ ਫਿਰ ਲੇਬਰ ਮਹਿੰਗੀ ਪੈਂਦੀ ਹੈਗੀ। ਤੇ ਹੁਣ ਅਸੀਂ ਸਾਰੇ ਚਾਹ ਪੀ ਜਾਂਦੇ ਆਂਗੇ। ਸੁਖਮਨ ਹੋਰੀਆਂ ਤਿਆਰ ਹੋ ਗਈਆਂ, ਟਿਊਸ਼ਨ ਤੇ ਜਾਣਗੀਆਂ। ਤੇ ਅਸੀਂ ਗਏ ਸੀ ਨੌ ਵਜੇ ਤੇ ਅਸੀਂ ਆ ਗਏ ਜੀ ਪੌਣੇ ਦੋ ਵਜੇ ਘਰੇ, ਕਿਉਂਕਿ ਹੁਣ ਨਹੀਂ ਤਾਂ ਚਾਹ ਪਾਣੀ ਪੀ ਲਾਂਗੇ ਘਰੇ ਆ ਕੇ ਨੇ ਦਸ ਮਿੰਟ, ਤੇ ਨਹੀਂ ਫਿਰ ਹੁਣ ਅਸੀਂ ਉਹ ਕਰਾਂਗੇ ਹੈ ਨਾ ਜੀ ਕੰਮ ਆਪਦੇ ਕਰਨ ਵਾਲੇ, ਸਬਜ਼ੀ ਸੁਬਜ਼ੀ ਬਣਾ ਲਾਂਗੇ ਨੇ, ਮੱਝਾਂ ਸਾਂਭ ਲਾਂਗੇ। ਤੇ ਇਸ ਕਰਕੇ ਅਸੀਂ ਤੁਹਾਨੂੰ ਦਿਖਾਉਂਗੀ ਮੈਂ ਸਰਦਾਰ ਜੀਆਂ ਨੇ ਕੀ ਕੰਮ ਕੀਤਾ ਹੈ ਅੱਜ। ਬਹੁਤ ਸਾ- ਸਾਰੇ ਕੰਮ ਸੀ ਕਰਨ ਵਾਲੇ ਇਹਨਾਂ ਦੇ, ਸਾਰੇ ਨਿਬੜ ਗਏ ਨੇ। ਚਲੋ ਹੁਣ ਜੇ ਦੋ ਤਿੰਨ ਦਿਨ ਹੀ ਠੰਡ ਰਹੀ, ਫਿਰ ਇੱਕ ਦੋ ਬੋਰੀਆਂ ਹੋਰ ਵੀ ਤੋੜ ਲਾਂਗੇ ਮੂੰਗੀ ਦੀਆਂ। ਤੇ ਅੱਜ ਬਹੁਤ ਜੀ ਲੱਗਿਆ ਬਹੁਤ।
ਲੋ ਜੀ, ਜਿਹੜਾ ਟਾਈਮ ਆ ਹੁਣ ਕੱਟੀ ਨੂੰ ਧੁੱਪ ਆ ਗਈ, ਬੰਨੀਏ ਸਾਵੇਂ। ਲੋ ਜੀ, ਟੋਆ ਦਿਖਾਉਣਾ। ਹੁਣ ਧੁੱਪ ਵੀ ਨਿਕਲ ਆਈ, ਵਿਚਾਰੀ ਕੱਟੀ ਵੀ ਰਿੰਗੀ ਜਾਂਦੀ ਹੈ, ਬਸ ਬੰਨ੍ਹਦਿਆਂ ਨੂੰ। ਤੇ ਦੇਖੋ ਆਪਣਾ ਟੋਆ, ਸਫਾਈ ਹੋ ਗਈ ਟੋਏ ਦੀ। ਇਹ ਦਸ ਦਿਨ ਰੈਸਟ ਲਊਗਾ ਟੋਆ, ਦਸ ਤੋਂ ਪੰਦਰਾਂ ਦਿਨ ਰੈਸਟ ਲਊਗਾ, ਫਿਰ ਇਹਦੇ ਵਿੱਚ ਚਾਰ ਫੇਰ ਭਰਿਆ ਜਾਊਗਾ ਚਾਰ ਨਾਲ। ਠੀਕ ਆ ਜੀ। ਆਹ ਕੱਖਾਂ ਤੇ ਆਲੇ ਦੁਆਲੇ ਸਪਰੇਅ ਹੋ ਜੂ, ਰੌਂਡ ਅਪ ਡੱਪਰੋਂ ਰੌਂਡ ਅਪ। ਹਾਂ, ਧੁੱਪ ਆ ਗਈ, ਮੰਨਦੀ ਆ ਤੈਨੂੰ।